Sardar Bikram Singh majithia, Sardar Bikram Singh majithia, shiromani akali dal।
ਦੇਖੋ, ਅੱਜ ਦਾ ਧਰਨਾ ਕੇਵਲ ਤੇ ਕੇਵਲ ਜਿਹੜੀ ਚੰਨੀ ਸਰਕਾਰ ਹੈ ਔਰ ਜਿਹੜੇ ਗ੍ਰਹਿ ਮੰਤਰੀ ਨੇ ਸੁੱਖੀ ਰੰਧਾਵਾ ਤੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਨਵਜੋਤ ਸਿੱਧੂ, ਉਹਨਾਂ ਦੀ ਕਰਤੂਤ ਤੇ ਉਹਨਾਂ ਦੀ ਗੰਦੀ ਸਿਆਸਤ punjab ਦੇ ਲੋਕਾਂ ਦੇ ਸਾਹਮਣੇ ਨੰਗੀ ਕਰਨ ਵਾਸਤੇ ਜਿਹੜਾ ਉਹਨਾਂ ਨੇ ਸਭ bikram singh majithia ਤੇ ਬਿਲਕੁਲ ਝੂਠਾ ਤੇ ਪਾਪ ਕਰਨ ਵਾਲਾ ਇੱਕ ਤਰ੍ਹਾਂ ਦਾ ਪਰਚਾ ਦਰਜ ਕੀਤਾ ਹੈ, ਉਹਦੇ ਵਿਰੁੱਧ ਜਿਹੜਾ ਅੱਜ ਦਾ ਇਹ ਧਰਨਾ ਆ, ਵਿਰੋਧ ਪ੍ਰਦਰਸ਼ਨ ਆ। ਅਸੀਂ ਕੋਈ ਪਰਚਾ ਰੱਦ ਕਰਵਾਉਣ ਵਾਸਤੇ ਨਹੀਂ ਕਰ ਰਹੇ। ਅਸੀਂ ਲੋਕਾਂ 'ਚ, ਭਾਵੇਂ ਕਿ ਲੋਕ ਪਹਿਲਾਂ ਹੀ ਹੁਣ ਚੰਗੀ ਤਰ੍ਹਾਂ ਸਮਝ ਗਏ ਕਿ ਇਹ ਸਭ ਕੁਝ ਸਿਆਸਤ ਤੋਂ ਪ੍ਰੇਰਿਤ ਕੀਤਾ ਜਾ ਰਿਹਾ ਔਰ punjab ਦੇ ਨਹੀਂ ਹਿੰਦੁਸਤਾਨ ਦੇ ਨਾਮਵਰ ਪੱਤਰਕਾਰ, ਅਜੀਤ ਦੇ ਮੁੱਖ ਸੰਪਾਦਕ, ਜਿਨ੍ਹਾਂ ਦੀ ਕਹੀ ਹੋਈ ਗੱਲ ਤੇ ਲਿਖੀ ਹੋਈ ਗੱਲ ਜਿਹੜੀ ਹੈ ਉਹ ਇੱਕ ਪੰਜਾਬੀਆਂ 'ਚ ਖਾਸ ਕਰਕੇ ਸਿੱਖ ਜਗਤ ਵਿੱਚ ਬਹੁਤ ਵਿਸ਼ੇਸ਼ ਕਰਕੇ ਜਿਹੜਾ ਅਰਥ ਰੱਖਦੀ ਹੈ, ਉਹਨਾਂ ਨੇ ਵੀ ਆਪਣੀ ਐਡੀਟੋਰੀਅਲ ਦੇ ਵਿੱਚ ਸਰਦਾਰ bikram singh majithia ਦੇ ਵਿਰੁੱਧ ਝੂਠਾ ਪਰਚਾ ਦਰਜ ਕਰਨ ਤੇ ਚੰਨੀ ਸਰਕਾਰ ਨੂੰ, ਕਾਂਗਰਸ ਸਰਕਾਰ ਨੂੰ, ਉਹਦੇ ਲੀਡਰਾਂ ਨੂੰ ਲਾਹਨਤਾਂ ਪਾਈਆਂ। ਉਹਨਾਂ ਨੇ ਵੀ ਕਿਹਾ ਕਿ ਬਦਲਾਖੋਰੀ ਦੀ ਇੰਤਹਾ ਆ ਕਿ ਸਰਦਾਰ bikram singh majithia ਵਰਗੇ ਨੂੰ ਉਹਦੇ ਧਾਕੜਪੁਣੇ ਕਰਕੇ, ਉਹਦੀ ਅਗਵਾਈ ਕਰਕੇ, ਉਹਦੀ ਰਾਜਸੀ ਸਮਰੱਥਾ ਕਰਕੇ ਡਰਦਿਆਂ ਮਾਰਿਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਕਾਂਗਰਸ ਸਰਕਾਰ ਨੇ, ਚੰਨੀ ਸਰਕਾਰ ਨੇ ਇਹ ਝੂਠਾ ਪਰਚਾ ਦਰਜ ਕੀਤਾ ਹੈ। ਤੇ ਅੱਜ ਜਿਹੜਾ ਸਾਹਿਬ bikram singh majithia ਦੇ ਨਾਲ ਇਹ ਦੱਸਣ ਵਾਸਤੇ ਕਿ ਸਮੁੱਚਾ punjab shiromani akali dal ਦਾ ਛੋਟੇ ਤੋਂ ਛੋਟੇ ਵਰਕਰ ਤੋਂ ਲੈ ਕੇ ਵੋਟਰ ਤੋਂ ਲੈ ਕੇ ਸਰਦਾਰ parkash singh badal, ਸਮੁੱਚੀ ਜਿੰਨੀ ਲੀਡਰਸ਼ਿਪ ਹੈ, ਸਰਦਾਰ sukhbir singh badal ਹੋਰੀਂ, ਸਾਰੇ ਜਿਹੜੇ ਨੇ ਉਹ ਸਰਦਾਰ bikram singh majithia ਦੇ ਨਾਲ ਚਟਾਨ ਵਾਂਗ ਖੜੋਤੇ ਹੈ। ਤੇ ਨਾਲ ਹੀ ਜਿਹੜੀ ਮੌਜੂਦਾ ਸਰਕਾਰ ਹੈ, ਚੰਨੀ ਸਰਕਾਰ ਜਿਹੜੀ ਹੈ, ਹਿੱਕ ਥਾਪੜ ਕੇ ਕਹਿੰਦੇ ਕਿ ਤੁਹਾਡਾ ਚੈਲੰਜ ਪ੍ਰਵਾਨ ਜੇ, ਦਿਨ ਤੁਹਾਡੇ ਥੋੜ੍ਹੇ ਰਹਿ ਗਏ ਹੈ, ਤੁਸੀਂ ਬਹੁਤ ਵੱਡਾ ਗੁਨਾਹ ਕੀਤਾ ਤੇ ਜਿਹੜੇ ਹੋਰ ਵੀ ਕਰਨੇ ਕਰ ਲਓ, ਪਰ ਜਿਹੜੀਆਂ ਪਿਰਤਾਂ ਤੁਸੀਂ ਪਾ ਰਹੇ ਜੇ, ਜਿਹੜੇ ਪੂਰਨੇ ਤੁਸੀਂ ਪਾ ਰਹੇ ਜੇ, ਤੇ ਫਿਰ ਫੱਟੀ ਅਸੀਂ ਲਿਖਾਂਗੇ, ਫੱਟੀ ਅਸੀਂ ਲਿਖਾਂਗੇ।
Sardar Bikram Singh majithia, Sardar Bikram Singh Majithia ਜਿੰਦਾਬਾਦ। Shiromani akali dal ਜਿੰਦਾਬਾਦ।